ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਦੀ ਅਗਲੀ ਸਰਕਾਰ ਬਣਾਉਣ ਦੀ ਦੌੜ ਹੁਣ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਸਖਤ ਹੋ ਗਈ ਹੈ, ਕਿਉਂਕਿ ਸੰਘੀ ਚੋਣਾਂ ਮੁਹਿੰਮ ਆਪਣੇ ਆਖਰੀ ਹਫ਼ਤੇ ਵਿੱਚ ਦਾਖਲ ਹੋ ਗਈਆਂ ਹਨ। ਗਲੋਬਲ ਨਿਊਜ਼ ਵੱਲੋਂ ਵਿਸ਼ੇਸ਼ ਤੌਰ ਤੇ ਕਰਵਾਏ ਗਏ ਤਾਜ਼ਾ ਇਪਸੋਸ ਪੋਲ ਵਿੱਚ ਪਾਇਆ ਗਿਆ ਹੈ ਕਿ ਲਿਬਰਲ ਹਜੇ ਵੀ ਲੀਡ ਵਿੱਚ ਹਨ, ਪਰ ਹੁਣ ਕੰਜ਼ਰਵੇਟਿਵ ਤੋਂ ਸਿਰਫ 3 ਅੰਕ ਅੱਗੇ ਹਨ, ਜੋ ਘਰੇਲੂ ਪੱਧਰ ਤੇ ਗਤੀ ਪ੍ਰਾਪਤ ਕਰਨਾ ਜਾਰੀ ਰੱਖਦੇ ਹਨ। ਪਿਛਲੇ ਹਫ਼ਤੇ ਟੈਲੀਵਿਜ਼ਨ ਤੇ ਪ੍ਰਸਾਰਿਤ ਆਗੂਆਂ ਦੀਆਂ ਬਹਿਸਾਂ ਤੋਂ ਬਾਅਦ ਕਰਵਾਏ ਗਏ ਇਸ ਸਰਵੇਖਣ ਦੇ ਨਤੀਜੇ ਦਰਸਾਉਂਦੇ ਹਨ ਕਿ ਸਰਵੇਖਣ ਕੀਤੇ ਗਏ 40% ਕੈਨੇਡੀਅਨ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਘੱਟ ਹੈ, ਜਦੋਂ ਕਿ 38% ਲੋਕਾਂ ਨੇ ਕਿਹਾ ਕਿ ਉਹ ਕੰਜ਼ਰਵੇਟਿਵ ਪਾਰਟੀ ਨੂੰ ਚੁਣਨਗੇ, ਜਿਨ੍ਹਾਂ ਨੂੰ 2 ਅੰਕ ਮਿਲੇ ਹਨ। ਨਿਊ ਡੈਮੋਕ੍ਰੈਟਿਕਸ ਨੂੰ 12% ਸਮਰਥਨ ਮਿਲਿਆ ਹੈ, ਜੋ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਵੱਧ ਹੈ, ਜਦੋਂ ਕਿ ਬਲਾਕ ਕਿਊਬਿਕ ਇੱਕ ਅੰਕ ਘੱਟ ਕੇ ਰਾਸ਼ਟਰੀ ਪੱਧਰ ਤੇ 5% ਰਹਿ ਗਿਆ ਜਾਂ ਕਿਊਬਿਕ ਵਿੱਚ 25% ਸਮਰਥਨ। ਗ੍ਰੀਨ ਪਾਰਟੀ ਅਤੇ ਪੀਪਲਜ਼ ਪਾਰਟੀ ਆਫ ਕੈਨੇਡਾ ਨੇ 2-2% ਸਮਰਥਨ ਹਾਸਲ ਕੀਤਾ ਹੈ। ਦੱਸ ਦਈਏ ਕਿ ਦੋ ਮੋਹਰੀ ਪਾਰਟੀ ਵਿਚਕਾਰ 3.8% ਗਲਤੀ ਦੇ ਫਰਕ ਦੇ ਅੰਤਰ ਹੈ ਅਤੇ ਪਿਛਲੇ ਮਹੀਨੇ ਮੁਹਿੰਮ ਸ਼ੁਰੂ ਹੋਣ ਤੋਂ ਬਾਅਦ ਸਭ ਤੋਂ ਛੋਟਾ ਹੈ। ਹਾਲਾਂਕਿ ਇਪਸੋਸ ਦੁਆਰਾ ਸਰਵੇਖਣ ਕੀਤੇ ਗਏ ਅੱਧੇ ਤੋਂ ਵੱਧ ਵੋਟਰਾਂ ਨੇ ਕਿਹਾ ਕਿ ਉਹ ਬਹੁਮਤ ਵਾਲੀ ਸਰਕਾਰ ਨੂੰ ਤਰਜੀਹ ਦੇਣਗੇ, ਜਦੋਂ ਕਿ 20% ਘੱਟ ਗਿਣਤੀ ਚਾਹੁੰਦੇ ਹਨ। ਇੱਕ ਸਖਤ ਦੌੜ ਬਹੁਮਤ ਵਾਲੀ ਸਰਕਾਰ ਦੇ ਨਤੀਜੇ ਦੀ ਸੰਭਾਵਨਾ ਨੂੰ ਘਟਾਉਂਦਾ ਹੈ। ਦੱਸ ਕਿ ਲਿਬਰਲਾਂ ਨੂੰ 2 ਹਫ਼ਤੇ ਪਹਿਲਾਂ 12 ਪੁਆਇੰਟ ਦੀ ਬੜ੍ਹਤ ਮਿਲ ਰਹੀ ਸੀ, ਜੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਟੋਰੀਜ਼ ਤੋਂ ਪਿੱਛੇ ਰਹਿ ਗਈ ਪਾਰਟੀ ਲਈ ਇੱਕ ਸ਼ਾਨਦਾਰ ਬਦਲਾਅ ਸੀ। ਟਰੂਡੋ ਦੇ ਉੱਤਰਾਧਿਕਾਰੀ ਵਜੋਂ ਮਾਰਕ ਕਾਰਨੀ ਦੀ ਚੋਣ ਨੇ ਲਿਬਰਲਾਂ ਦੀ ਕਿਸਮਤ ਨੂੰ ਵਧਾ ਦਿੱਤਾ ਹੈ, ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਦੀ ਆਰਥਿਕਤਾ ਅਤੇ ਪ੍ਰਭੂਸੱਤਾ ਵਿਰੁੱਧ ਧਮਕੀਆਂ ਦੇ ਮੱਦੇਨਜ਼ਰ, ਇੱਕ ਅਜਿਹਾ ਮੁੱਦਾ ਜਿਸ ਨੂੰ ਵੋਟਰ ਭਾਰੀ ਗਿਣਤੀ ਵਿੱਚ ਲਿਬਰਲਾਂ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਪਾਰਟੀ ਵਜੋਂ ਦੇਖਦੇ ਹਨ। ਇਪਸੋਸ ਪੋਲਿੰਗ ਇਹ ਦਰਸਾਉਂਦੀ ਹੈ। ਹਾਲਾਂਕਿ ਕੰਜ਼ਰਵੇਟਿਵ ਹਾਲ ਹੀ ਦੇ ਹਫ਼ਤਿਆਂ ਵਿੱਚ ਆਪਣਾ ਆਧਾਰ ਬਣਾ ਰਹੇ ਹਨ, ਕਿਉਂਕਿ ਉਹ ਰਿਹਾਇਸ਼ ਅਤੇ ਆਰਥਿਕਤਾ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਸਮੇਂ ਟਰੰਪ ਦਾ ਮੁੱਦਾ ਧਿਆਨ ਤੋਂ ਬਾਹਰ ਜਾ ਰਿਹਾ ਹੈ। ਅਸੀਂ ਘਰੇਲੂ ਮੁੱਦਿਆਂ ਵੱਲ ਵਾਪਸ ਆ ਰਹੇ ਹਾਂ। ਪਰ ਉਹਨਾਂ ਦੇ ਸਮਰਥਨ ਦੇ ਹਿੱਸੇ ਕਾਰਨੀ ਲਈ 40%, ਪੋਲੀਵਰ ਲਈ 36% ਦੇ ਮੁਕਾਬਲੇ ਪਿਛਲੇ ਹਫ਼ਤੇ ਤੋਂ ਨਹੀਂ ਬਦਲੇ। ਦੱਸ ਦਈਏ ਕਿ ਕੈਨੇਡਾ ਦੀਆਂ ਆਮ ਚੋਣਾਂ ਹੁਣ ਆਖਰੀ ਹਫ਼ਤੇ ਵਿੱਚ ਸ਼ਾਮਲ ਹੋ ਗਈਆਂ ਹਨ ਅਤੇ ਇੱਕ ਤਾਜ਼ਾ ਸਰਵੇਖਣ ਵਿੱਚ ਪਾਇਆ ਗਿਆ ਹੈ ਕਿ ਲਿਬਰਲ ਹਜੇ ਵੀ ਲੀਡ ਵਿੱਚ ਹਨ, ਪਰ ਕੰਜ਼ਰਵੇਟਿਵ ਤੋਂ ਸਿਰਫ 3 ਅੰਕ ਅੱਗੇ ਹਨ, ਜੋ ਘਰੇਲੂ ਪੱਧਰ ਤੇ ਗਤੀ ਪ੍ਰਾਪਤ ਕਰਨਾ ਜਾਰੀ ਰੱਖਦੇ ਹਨ।